ਤੇ 24 ਸਾਲ ਲੋਕਾਂ ਵਾਰੀ ਖੁਸ਼ੀਆਂ ਦਾ ਆਏ, ਫੁੱਲਾਂ ਵਾਂਗ ਜਿੱਦਾਂ ਖੂਬਸੂਰਤ ਫੁੱਲ ਹੁੰਦੇ ਨੇ, ਉਹਦਾ ਖੂਬਸੂਰਤ ਆਏ।
ਲੋਕਾਂ ਨੂੰ ਬੜਾ ਘਾਟਾ ਹੋਇਆ 2023 ਦੇ ਵਿੱਚ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਚੱਲੀਆਂ, ਲੋਕੀ ਸਿਹਤ ਪ੍ਰਤੀ ਬੜੇ ਪਰੇਸ਼ਾਨ ਰਹੇ ਨੇ। ਸੁੱਖ ਤੁਹਾਡਾ ਨਵਾਂ ਸਾਲ ਚੜ੍ਹੇ, ਲੋਕਾਂ ਦੇ ਵਾਸਤੇ ਖੁਸ਼ੀਆਂ ਭਰਿਆ ਲੈ ਕੇ ਆਵੇ।
ਬਾਜ਼ਾਰ ਦੇ ਵਿੱਚ ਪੂਰੀ ਰੌਣਕ ਹੈ ਤੇ ਸਾਰੇ ਆਪਣੇ ਕੋਈ ਸੀਨੀਅਰ ਨੂੰ ਜਾਂ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੁੱਕੇ, ਫਰੈਸ਼ ਫੁੱਲਾਂ ਦੇ ਬੁੱਕੇ ਲੈ ਕੇ ਸਾਰੇ ਇੱਕ ਦੂਜੇ ਨੂੰ ਨਵੇਂ ਸਾਲ ਦੀਆਂ ਮੁਬਾਰਕਬਾਦ ਦੇ ਰਹੇ ਨੇ।
ਪਰਮਾਤਮਾ ਕਰੇ ਇਹ ਸਾਲ ਸਭ ਦੇ ਜੀਵਨ ਦੇ ਵਿੱਚ ਖੁਸ਼ੀਆਂ ਲਿਆਵੇ ਔਰ ਸਭ ਦਾ ਵਪਾਰ, ਕਾਰੋਬਾਰ ਸਭ ਦਾ ਵਧੇ।
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਨਵੇਂ ਸਾਲ ਦੀ ਜਿਹੜੀ 2024 ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ ਤੇ ਕਿੱਦਾਂ ਦਾ ਪੁਰਾਣਾ ਸਾਲ ਲੰਘਿਆ ਤੇ ਨਵਾਂ ਸਾਲ ਕਿੱਦਾਂ ਦਾ ਆਉਣਾ ਚਾਹੀਦਾ। ਆਪਾਂ ਗੱਲਬਾਤ ਕਰਦੇ ਹਾਂ ਕੀ ਲੋਕ ਕਹਿੰਦੇ ਨੇ। ਸੋ ਨਮਸਕਾਰ ਭਾਜੀ। ਕੀ ਨਾਮ ਜੀ?
ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਕੀ ਕਹਿੰਦੇ ਹੋ ਤੁਸੀਂ ਕਿ ਪੁਰਾਣਾ ਜਿਹੜਾ 2023 ਲੰਘ ਗਿਆ ਹੈ, ਉਹਦੇ ਬਾਰੇ ਤੇ ਨਵੇਂ ਸਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ। 2024 ਚੜ੍ਹਨ ਜਾ ਰਿਹਾ ਵਾ, ਲੇਕਿਨ 2023 ਦੇ ਵਿੱਚ ਜੋ ਮੈਂ ਮਹਿਸੂਸ ਕੀਤਾ ਵਾ ਕਿ ਲੋਕਾਂ ਨੂੰ ਬੜਾ ਘਾਟਾ ਹੋਇਆ 2023 ਦੇ ਵਿੱਚ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਚੱਲੀਆਂ, ਲੋਕੀ ਸਿਹਤ ਪ੍ਰਤੀ ਬੜੇ ਪਰੇਸ਼ਾਨ ਰਹੇ ਨੇ, ਲੋਕਾਂ ਨੇ ਦਵਾਈਆਂ ਬੜੀਆਂ ਖਾਧੀਆਂ ਨੇ। ਇਹੋ ਜਿਹਾ ਜਿਹੜਾ ਕੰਮ ਹੋ ਚੁੱਕਿਆ ਵਾ 2024 ਵਿੱਚ, ਪਰਮਾਤਮਾ ਕਰੇ ਕਦੀ ਵੀ ਕਿਸੇ ਦੇ ਘਰ ਬਿਮਾਰੀ ਨਾ ਆਵੇ, ਕੋਈ ਵੀ ਵਾਇਰਲ ਨਾ ਚੱਲੇ, ਕੋਈ ਘਾਟਾ ਨਾ ਹੋਵੇ, ਕੋਈ ਸੁੱਖ ਤੁਹਾਡਾ ਨਵਾਂ ਸਾਲ ਚੜ੍ਹੇ, ਲੋਕਾਂ ਦੇ ਵਾਸਤੇ ਖੁਸ਼ੀਆਂ ਭਰਿਆ ਲੈ ਕੇ ਆਵੇ, ਬਿਮਾਰੀਆਂ ਤੋਂ ਰਾਹਤ ਹੋਵੇ ਤੇ ਲੋਕਾਂ ਦੇ ਕਾਰੋਬਾਰੀ ਸਿਹਤਾਂ ਵੀ ਸਹੀ ਰਵੇ।
24 ਦੀ ਆਗਾਜ਼ ਹੋ ਰਿਹਾ ਕੱਲ, ਤੇ ਕੀ ਕਹਿਣਾ ਚਾਹੁੰਦੇ ਹੋ?
24 ਮੈਂ ਕਹਿੰਦਾ ਪਰਮਾਤਮਾ ਕਰੇ ਸਾਰਿਆਂ ਦਾ ਖੁਸ਼ੀਆਂ ਭਰਦਾ ਚੜ੍ਹੇ, ਖੁਸ਼ੀਆਂ ਆਣ, ਸਭ ਦੇ ਭਲੇ ਦੀ ਅਰਦਾਸ ਕਰਦੇ ਆ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਖੁਸ਼ੀਆਂ ਭਰਦਾ ਅੱਜ 2024 ਜਿਹੜਾ ਆਵੇ, ਜਿਹੜਾ 23 ਦੇ ਵਿੱਚ ਗਮ, ਗਮੀਆਂ, ਘਾਟੇ, ਜੋ ਘਾਟਾ, ਮਤਲਬ ਕਿ 23 ਦੇ ਵਿੱਚ ਜਿੱਦਾਂ ਕਾਰੋਬਾਰੀ ਘਾਟਾ ਲਾ ਲਓ ਜਾਂ ਬਿਮਾਰੀਆਂ ਨਾਲ ਜੂਝਦੇ ਰਹੇ ਨੇ ਲੋਕੀ, ਡੇਂਗੂ ਨਾਲ ਜਾਂ ਹੋਰ ਚਿਕਨਗੁਨੀਆ, ਕਿੱਦਾਂ ਦੀਆਂ ਬਿਮਾਰੀਆਂ ਵੀ ਆਈਆਂ, ਉਹ 23 ਦੇ ਵਿੱਚ 23 ਦੇ ਵਿੱਚ ਹੀ ਰਹਿ ਜਾਣ ਤੇ 24 ਸਾਲ ਲੋਕਾਂ ਵਾਰੀ ਖੁਸ਼ੀਆਂ ਦਾ ਆਏ, ਫੁੱਲਾਂ ਵਾਂਗ ਜਿੱਦਾਂ ਖੂਬਸੂਰਤ ਫੁੱਲ ਹੁੰਦੇ ਨੇ, ਉਹਦਾ ਖੂਬਸੂਰਤ ਆਏ।
ਸੋ ਬਾਜ਼ਾਰਾਂ ਦੇ ਵਿੱਚ ਖਰੀਦਦਾਰੀ ਵੀ ਫਿਰ ਬੜੀ ਹੋ ਰਹੀ ਆ, ਕੋਈ ਬੁੱਕੇ ਲੈ ਕੇ ਜਾ ਰਿਹਾ, ਕੋਈ ਫੁੱਲ ਲੈ ਕੇ ਜਾ ਰਿਹਾ। ਨਵੇਂ ਸਾਲ ਦੀ ਤਿਆਰੀ ਹੈ, ਮੁਸਕਰਾਹਟ ਤੇ ਕਹਿੰਦੇ ਨੇ ਖੁਸ਼ਬੂਆਂ ਵਾਲਾ ਜਿਹੜਾ ਇਹ ਨਵਾਂ ਸਾਲ ਆਵੇ।
ਬਿਲਕੁਲ ਜੀ ਬਿਲਕੁਲ, ਬਾਜ਼ਾਰ ਦੇ ਵਿੱਚ ਪੂਰੀ ਰੌਣਕ ਹੈ ਜੀ। ਦਿਨ ਐਤਵਾਰ ਹੈ ਅੱਜ, ਲੇਕਿਨ ਬਾਜ਼ਾਰ ਦੇ ਵਿੱਚ ਪੂਰੀ ਰੌਣਕ ਹੈ ਤੇ ਸਾਰੇ ਆਪਣੇ ਕੋਈ ਸੀਨੀਅਰ ਨੂੰ ਜਾਂ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੁੱਕੇ, ਫਰੈਸ਼ ਫੁੱਲਾਂ ਦੇ ਬੁੱਕੇ ਲੈ ਕੇ ਸਾਰੇ ਇੱਕ ਦੂਜੇ ਨੂੰ ਨਵੇਂ ਸਾਲ ਦੀਆਂ ਮੁਬਾਰਕਬਾਦ ਦੇ ਰਹੇ ਨੇ।
ਸੋ ਆਪਾਂ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਬਾਜ਼ਾਰਾਂ ਦੇ ਵਿੱਚ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਨੇ। ਅੱਜ ਐਤਵਾਰ ਦਾ ਦਿਨ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਨੇ ਲੋਕ ਜਿਹੜੇ ਨੇ ਖਰੀਦਦਾਰੀ ਕਰਦੇ ਪਏ ਨੇ, ਕਿਉਂਕਿ ਨਵਾਂ ਸਾਲ ਮਨਾਉਣਾ ਹੈ ਤੇ ਫੁੱਲਾਂ ਦੀ ਖੁਸ਼ਬੂ ਦੇ ਨਾਲ ਹੀ ਜਿਹੜੀ ਹੈ ਨਵੇਂ ਸਾਲ ਦੀ ਸ਼ੁਰੂਆਤ ਕਰਨੀ ਹੈ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਰਮੇਸ਼ ਅਗਰਵਾਲ।
ਰਮੇਸ਼ ਜੀ, ਕਿੱਦਾਂ ਦੇਖਦੇ ਹੋ ਕਿ 2023 ਜਿਹੜਾ ਇਹ ਜਾ ਰਿਹਾ ਹੈ ਅੱਜ ਤੋਂ, ਤੇ ਕੱਲ ਤੋਂ ਜਿਹੜਾ ਨਵਾਂ ਸਾਲ 2024 ਸਟਾਰਟ ਹੋਣ ਵਾਲਾ, ਕੀ ਇਹ ਮੈਸੇਜ ਦੇਣਾ ਚਾਹੁੰਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ 2024 ਦਾ welcome ਕਰਨੇ ਆ, ਬਹੁਤ ਬਹੁਤ ਸਵਾਗਤ ਕਰਨੇ ਆ। ਪਰਮਾਤਮਾ ਕਰੇ ਇਹ ਸਾਲ ਸਭ ਦੇ ਜੀਵਨ ਦੇ ਵਿੱਚ ਖੁਸ਼ੀਆਂ ਲਿਆਵੇ ਔਰ ਸਭ ਦਾ ਵਪਾਰ ਕਾਰੋਬਾਰ ਸਭ ਦਾ ਵਧੇ ਔਰ ਸਾਰੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਨਿਰੋਗੀ ਰਹਿਣ, ਕਿਉਂਕਿ ਪਹਿਲਾ ਸੁੱਖ ਹੈ ਨਿਰੋਗੀ ਕਾਇਆ। ਔਰ 2023 ਕਿਹੜਾ ਸਾਲ ਬੀਤਿਆ ਵਾ, ਦੇਖੋ ਹਰ ਸਾਲ ਕੋਈ ਨਾ ਕੋਈ ਖੱਟੀਆਂ ਮਿੱਠੀਆਂ ਯਾਦਾਂ ਛੱਡ ਕੇ ਚਲੇ ਜਾਂਦਾ ਵਾ। ਹਾਂਜੀ, ਹੁਣ ਇਸ ਤੋਂ ਪਹਿਲਾਂ ਕਿਹੜਾ ਸਾਲ ਸੀ, ਉਹ ਕਰੋਨਾ ਮਹਾਮਾਰੀ ਦਾ ਇੱਕ ਬਹੁਤ ਹੀ ਇੱਕ ਲੋਕਾਂ ਨੂੰ ਕੜਵਾ ਤਜਰਬਾ ਰਿਹਾ ਵਾ। ਅਸੀਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਨੇ ਆ ਕਿ ਇਸ ਤਰ੍ਹਾਂ ਦੀ ਕੋਈ ਮਹਾਮਾਰੀ ਨਾ ਫੈਲੇ, ਸਾਰੇ ਨਿਰੋਗ ਰਹਿਣ, ਸਵਸਥ ਰਹਿਣ, ਸਭ ਦਾ ਕਾਰੋਬਾਰ ਬਹੁਤ ਵਧੇ। ਔਰ ਇਹਨਾਂ ਸ਼ਬਦਾਂ ਨਾਲ ਮੈਂ ਕਹਿੰਦਾ ਕਿ 2024 ਦਾ ਸਾਰਾ ਸਾਲ ਹੈ, ਉਹ ਸਭ ਦੇ ਜੀਵਨ ਦੇ ਵਿੱਚ ਖੁਸ਼ੀਆਂ ਲਿਆਵੇ। ਜਿੱਦਾਂ ਇੱਕ ਸੂਰਜ ਰੋਜ਼ ਨਵੀਂ ਉਮੰਗ ਦੇ ਨਾਲ ਆਂਦਾ ਵਾ, ਨਵੀਆਂ ਉਮੀਦਾਂ ਦੇ ਨਾਲ ਆਂਦਾ ਵਾ, ਉਦਾਂ ਹੀ ਇਹ 2024 ਸਾਲ ਹੈ, ਉਹ ਨਵੀਆਂ ਉਮੰਗਾਂ ਦੇ ਨਾਲ ਆਉਣ। ਬਹੁਤ ਬਹੁਤ ਧੰਨਵਾਦ। 2024 ਸਾਲ ਦਾ ਅਸੀਂ ਬਹੁਤ ਖੁਸ਼ੀ ਨਾਲ ਇਹਦਾ ਸਵਾਗਤ ਕਰਦੇ ਹਾਂ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ 2023 ਜਿਹੜਾ ਉਹ ਵੀ ਵਧੀਆ ਬਤੀਤ ਗਿਆ ਹੈ, ਪਰ ਕਿਤੇ ਨਾ ਕਿਤੇ ਜਿਹੜਾ ਲੋਕਾਂ ਨੂੰ ਬੜਾ ਕਸ਼ਟ ਆਇਆ, ਬਿਮਾਰੀਆਂ ਦੇ ਨਾਲ ਜੂਝਦੇ ਰਹੇ ਨੇ। 2024 ਹੈ ਜਿਹੜਾ, ਉਹ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਨੇ ਕਿ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਆਵੇ। ਜਿੱਦਾਂ ਪਹਿਲਾਂ 2023 ਦੇ ਵਿੱਚ ਕਸ਼ਟ ਆਏ ਨੇ, ਉਦਾਂ ਦੇ ਜਿਹੜੇ ਨੇ ਕਸ਼ਟ ਨਾ ਆਉਣ। 2024 ਜਿਹੜਾ ਸਾਰਿਆਂ ਤੇ ਖੁਸ਼ੀਆਂ ਭਰਿਆ ਆਵੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana Live, ਲੱਕੀ ਰਾਜਪੂਤ, ਗੁਰਦਾਸਪੁਰ।